ਤੇਰੀ ਪੀੜ ਲਿਖਾਂ ਜਾਂ ਤਕਦੀਰ ਲਿਖਾਂ, ਦੋਵੇਂ ਮਾੜੇ ਦਸ ਧੀਏ ਕੀ ਲਿਖਾਂ। ਜੰਮਦੀ ਕਲਹਿਣੀ ਅਖਵਾਉਂਦੀ ਤੂੰ, ਚਾਹੇ ਵਿਹੜਾ ਬਾਬਲ ਦਾ ਮਹਿਕਾਉਂਦੀ ਤੂੰ, ਸਿਰ ਢੱਕਦੀ ਕੱਢ ਕੇ ਚੀਰ ਲਿਖਾਂ, ਤੇਰੀ ਪੀੜ ਲਿਖਾਂ ਜਾਂ ਤਕਦੀਰ ਲਿਖਾਂ, ਦੋਵੇਂ ਮਾੜੇ ਦਸ ਧੀਏ ਕੀ ਲਿਖਾਂ। ਤੈਨੂੰ ਜੰਮਿਆ ਮਾਪਿਆਂ, ਤੈਨੂੰ ਪਾਲਿਆ ਮਾਪਿਆਂ, ਤੇਰੇ ਉੱਤੇ ਹੱਕ ਜਮਾ ਲਿਆ ਮਾਪਿਆਂ, ਤੂੰ ਇੱਕ ਆਪਣੇ ਮਨ ਦੀ ਕੀ ਕਰ ਲਈ, ਕਹੇ ਜ਼ਮਾਨਾ ਸਿਰ ਚੜ੍ਹਾ ਲਿਆ ਮਾਪਿਆਂ। ਤੂੰ ਲੱਖ ਉਚਾਈਆਂ ਪਾਈਆਂ ਨੇ, ਪਰ ਉਹਨਾਂ ਸਭ ਨੂੰ ਭੁਲਾ ਲਿਆ ਮਾਪਿਆਂ। ਬਸ ਇੱਜ਼ਤਾਂ ਤੁਸੀਂ ਬਚਾਉਣੀਆਂ ਨੇ, ਤੁਹਾਡੇ ਸਿਰ ਲਟਕਦੀ ਸ਼ਮਸ਼ੀਰ ਲਿਖਾਂ, ਤੇਰੀ ਪੀੜ ਲਿਖਾਂ ਜਾਂ ਤਕਦੀਰ ਲਿਖਾਂ, ਦੋਵੇਂ ਮਾੜੇ ਦਸ ਧੀਏ ਕੀ ਲਿਖਾਂ। ਤੇਰਾ ਕਾਜ ਰਚਾਉਣਾ ਤੈਨੂੰ ਪੁੱਛਣਾ ਨਹੀਂ, ਹਾਏ ਭੋਲੀਏ ਧੀਏ ਕੀ ਤੂੰ ਰੁੱਸਣਾ ਨਹੀਂ। ਤੇਰੇ ਦਿਲ ਵਿੱਚ ਕੋਈ ਰਾਂਝਾ ਰਹੇ, ਤੂੰ ਚੁੱਪ ਵਿੱਚ ਉਸਨੂੰ ਲੁਕਾ ਲਏਂਗੀ, ਤੈਨੂੰ ਤਾਅਨੇ ਮਿਲਣੇ ਘੱਟ ਦਹੇਜ ਦਿੱਤਾ, ਜਾਂ ਕਹਿਣਗੇ ਅਸੀਂ ਨਾ ਕੁਝ ਲਿੱਤਾ, ਕੀ ਫਾਹਾ ਲੈਣਾ ਕੀ ਜ਼ਹਿਰ ਪੀਣੀ, ਦੱਸ ਕਿੱਦਾਂ ਖੁਦ ਨੂੰ ਮਿਟਾ ਲਏਂਗੀ। ਉਹ ਮਾਪਿਓ ਥੋੜ੍ਹਾ ਰਹਿਮ ਕਰੋ, ਧੀਆਂ ਜੰਮਦੀਆਂ ਤੁਸਾਂ ਨਾ ਮਾਰੀਆਂ ਨੇ, ਕਰ ਜਵਾਨ ਉਹਨਾਂ ਨੂੰ ਮਾਰਦੇ ਹੋ, ਉਹਨਾਂ ਦੇ ਖੁਆਬ ਮਾਰੇ, ਉਹਨਾਂ ਦੇ ਹੱਕ ਮਾਰੇ, ਇਹ ਕੀਕਰ ਦਿਲ ਤੁਸੀਂ ਠਾਰਦੇ ਹੋ। ਕੁੜੇ ਬਾਹਰ ਜਾਣਾ ਸਿਰ ਢੱਕ ਰੱਖੀਂ, ਹੋਵੇ ਕੁਵੇਲਾ ਨਾ ਘੜੀ ਤੇ ਅੱਖ ਰੱਖੀਂ। ਜੇ ਕੋਈ ਨਸ਼ੇ ਪੱਟਿਆ ਤੇਰੀ ਪੈੜ ਰੱਖੂ, ਕਰੀਂ ਸ਼ਰਮ ਤੂੰ ਗੱਲ ਨੂੰ ਢੱਕ ਰੱਖੀਂ, ਨਾ ਦੱਸੀਂ ਕਿਸੇ ਨੂੰ ਤੂੰ ਬਦਨਾਮ ਹੋ ਜੂ, ਤੇਰੀ ਬਦਨਾਮੀ ਦਾ ਕਿੱਸਾ ਫਿਰ ਆਮ ਹੋ ਜੂ। ਚਾਹੇ ਮਰ ਜਾਵੀਂ ਤੂੰ ਸੜ ਜਾਵੀਂ, ਕੋਈ ਸੁੱਟੇ ਤੇਜ਼ਾਬ ਉਹ ਵੀ ਜਰ ਜਾਵੀਂ। ਜਿਸ ਦਿਨ ਤੈਨੂੰ ਬਸ ਹੋਸ਼ ਆ ਜਾਏ, ਤੂੰ ਆਪਣੇ ਹੱਕ ਦੇ ਵਾਸਤੇ ਹੀ ਖੜ੍ਹ ਜਾਵੀਂ। Rooh ਸੋਚਾਂ ਵਿੱਚ ਅੱਜ ਉਲਝਿਆ ਏ, Rooh ਸੋਚਾਂ ਵਿੱਚ ਅੱਜ ਉਲਝਿਆ ਏ, ਮੈਂ ਲਫ਼ਜ਼ਾਂ ਦੀ ਹਿੱਕ ਚੀਰ ਲਿਖਾਂ, ਤੇਰੀ ਪੀੜ ਲਿਖਾਂ ਜਾਂ ਤਕਦੀਰ ਲਿਖਾਂ, ਦੋਵੇਂ ਮਾੜੇ ਦਸ ਧੀਏ ਕੀ ਲਿਖਾਂ, ਦਸ ਧੀਏ ਕੀ ਲਿਖਾਂ, ਤੇਰੀ ਪੀੜ ਲਿਖਾਂ ਜਾਂ ਤਕਦੀਰ ਲਿਖਾਂ।